ਕੀ ਬੋਲੀ ਤੂੰ? ਵਾਹ। ਇਹ ਤੇਰੀ, ਇਹ ਕਿੱਥੋਂ ਨਿਕਲੀ?
ਲਓ ਜੀ, ਫਰੋਕ ਨਾ ਹੀ ਸਾਫ਼।
ਆਹ ਧੋ ਲਈ ਹੁਣ, ਪਤਾ ਨਹੀਂ ਲੱਗਦਾ ਵੀ ਕੀ ਕਰਨਾ ਕੀ ਨਹੀਂ, ਥੱਕ ਗਏ ਆ ਬੜੇ। ਤੇ ਅੱਜ ਸਾਡਾ ਇਰਾਦਾ ਵੀ ਸਾਰਾ ਖਲਾਰਾ ਸਾਂਭ ਲਈਏ।
ਇਹ ਸਾਂਭਿਆ ਜਾਣਾ ਹੌਲੀ ਹੌਲੀ, ਇਹ ਸੁੱਕਣਗੇ, ਧੁੱਪਣਗੇ, ਕੱਪੜੇ ਸੁੱਕਣਗੇ ਤੇ ਫੇਰ ਇਹ ਸਾਂਭਿਆ ਜਾਣਾ ਜੇ ਤੁਸੀਂ ਕਹੋ।
ਧੋਣੇ ਸੁਕਾਉਣੇ ਆ ਨਾ, ਮੇਰੇ ਵੱਲੋਂ ਤੇ ਆਹ ਮੰਜੀਆਂ ਡਾਹੋ ਦੋ ਤੇ ਇਹਨਾਂ ਦੇ ਉੱਤੇ ਸੁੱਟ ਦਿਓ, ਧੋਂਦੇ ਰਿਹੋ। ਮੈਂ ਅੱਜ ਵਿਹੜਾ ਧੋ ਕੇ ਐਂ ਰਫ ਕਰ ਦੇਣਾ ਬਿਲਕੁਲ ਨਹੀਂ, ਠੀਕ ਹੈ ਨਾ?
ਵਿਹੜੇ ਚੋਂ ਵੱਧੋ ਵੱਧ ਸਮਾਨ ਤੇ ਚੁੱਕਾਂਗੇ ਫੇਰ ਹੀ ਆ।
ਮਿੱਟੀ ਮਾਟੀ ਨਿਕਲੇ, ਨਿਆਣੇ ਖੇਡਦੇ ਆ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਬੜੇ ਦਿਨਾਂ ਬਾਅਦ ਥੋੜ੍ਹਾ ਘਰ ਦਾ ਮੂੰਹ ਜਿਹਾ ਦੇਖਣ ਨੂੰ ਮਿਲਿਆ, ਕਿਉਂਕਿ ਅੰਦਰੋਂ ਥੋੜ੍ਹੀ ਬਹੁਤੀ ਸੈਟਿੰਗ ਕੀਤੀ ਸੀ, ਕੱਪੜੇ ਵਗੈਰਾ ਅੱਧੋਂ ਵੱਧ ਸਾਂਭੇ ਗਏ ਆ, ਮਤਲਬ ਚੌਥਾ ਕੁ ਹਿੱਸਾ ਰਹਿ ਗਿਆ, ਕੱਲ੍ਹ ਦਾ ਦਿਨ ਲੱਗੂਗਾ, ਬਾਕੀ ਫੇਰ ਆਪਣੀ ਰੂਟੀਨ 'ਚ ਕੰਮ ਆ ਜਾਊਗਾ। ਤੇ ਥੋੜ੍ਹੀ ਬਹੁਤੀ ਸੈਟਿੰਗ ਕੀਤੀ ਆ ਘਰ ਦੀ, ਤੇ ਤੁਹਾਨੂੰ ਵਿਖਾਉਣੀ ਆ ਹੁਣ ਸਾਰਾ ਅੰਦਰੋਂ। ਸਾਰੇ ਪਾਪਾ ਹੁਣੀ ਬੈਠੇ ਆ, ਫੇਰ ਆਪਾਂ ਬਾਜ਼ਾਰ ਜਾਵਾਂਗੇ, ਥੋੜ੍ਹੀ ਜਿਹੀ ਸਾਰਿਆਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ। ਤੇ ਵਲੋਗ 'ਚ ਐਂਡ ਤੱਕ ਜ਼ਰੂਰ ਬਣੇ ਰਹਿਣਾ, ਬਾਜ਼ਾਰ ਵੀ ਜਾਣਾ ਆ। ਤੇ ਚਲੋ ਜੀ।
ਆਹ Simu ਦਾ ਸੂਟ ਨਹੀਂ, ਆਹ ਤੇ ਆਹ Anu ਦਾ ਆ।
ਹਾਂਜੀ, ਪਜਾਮੇ ਵਾਲਾ Anu ਦਾ, ਸਲਵਾਰ ਸੂਟ ਵਾਲਾ Simu ਦਾ।
Simu, ਕਿੱਥੇ ਆਉਣਾ ਪਾ ਕੇ, ਕਿੱਥੇ ਜਾਣਾ?
ਇਹ Anu.
ਆਹ Anu ਦਾ। ਆਹ ਬਣਾਏ, ਇਹਦੇ ਜਨਮ ਦਿਨ ਵਾਸਤੇ ਬਣਾਏ ਹਨ। ਤੇ
ਹੜ੍ਹ ਆ ਗਿਆ ਬਾਅਦ ਚ ਤੇ ਹੁਣ ਮਿਲੇ ਕੱਲ੍ਹ।
ਚੁੰਨੀਆਂ ਨਹੀਂ ਲਈਆਂ ਨਾਲ?
ਚੁੰਨੀਆਂ ਹੈਗੀਆਂ ਸੀ ਪਰ ਉਹ ਭਾਰੀਆਂ ਸੀ, ਫਿਰ ਇਹਨਾਂ ਨੇ ਲੈਣੀਆਂ ਨਹੀਂ ਸੀ ਉੱਤੇ।
ਤੀਵੀਂ ਚੱਲ। ਹੈਂ? ਚੁੰਨੀ ਲੈ ਕੇ ਦੇਵਾਂਗੇ ਮੈਂ ਆਪਣੀ। ਇਹ ਕਮੀਜ਼ ਹੈ। ਪਾ ਕੇ ਕੀ ਕਰਨਾ ਸੀ? ਹੈਂ?
ਪਾਵਾਂਗੇ ਪੁੱਤ, ਅਜੇ ਨਹੀਂ ਪਾਉਣਾ, ਬਰਥਡੇ ਤੇ ਪਾਵਾਂਗੇ ਕਿਸੇ ਦੇ। ਤੇਰਾ ਬਰਥਡੇ ਹੁਣ ਅਗਲੇ ਸਾਲ ਆਉਣਾ।
ਮੈਂ ਨਹੀਂ ਤਾਂ ਆਉਣਾ।
ਹੁਣ ਮੇਰਾ ਆਉਣਾ।
ਅੱਛਾ, ਪਹਿਲਾਂ ਮੇਰਾ।
ਮੇਰੇ ਬਰਥਡੇ ਪਹਿਲਾਂ ਤੁਹਾਡਾ ਆਉਣਾ।
ਨਹੀਂ, ਤੇਰਾ ਪਹਿਲਾਂ ਆਉਣਾ।
ਫੇਰ Anu, Simu, ਮੇਰੇ ਬਰਥਡੇ ਤੇ ਪਾਵਾਂਗੇ ਨਵੇਂ ਨਵੇਂ ਸੂਟ, ਫੇਰ ਤੈਨੂੰ ਚੀਜ਼ੀਆਂ ਖਵਾਉਂਗੀ ਜੋ ਵੀ ਕਹੇਂਗੀ।
ਕਿੱਡੀ ਛੇਤੀ ਚੇਤਾ ਹੋਇਆ।
ਮੈਨੂੰ ਨਹੀਂ ਕੇਕ ਖਵਾਲਣਾ?
Simu TV ਟੰਗਤਾ ਆ, ਕਨੈਕਸ਼ਨ ਕਰਨ ਵਾਲਾ ਵੀ ਚਲਾ ਦੇ ਟੀਵੀ ਉਹ।
ਵੇਖ ਵੇਖ, ਉਹ ਡੋਲ ਵੇਖੋ ਡੈਡੀ ਜੀ, ਉਹ ਵੇਖੋ।
ਆਹ ਢੋਲ ਕਿੱਥੇ?
ਉਹ ਵੇਖੋ ਤੇ ਸਹੀ, ਵਿਚਾਰੀ ਦਾ ਕੀ ਹਾਲ ਕਰਤਾ ਜੇ ਵੇਖੋ।
ਆਈ।
ਉਹਨਾਂ ਨੇ ਵੀ ਵਾਲੋਂ ਫੜ ਕੇ ਲਾ ਲਈ।
ਆ ਜਾ ਰੋਸ਼ਨਾ, ਲੈ ਲੈ Simu, ਲੈ ਲਾ।
ਆ ਜਾਂਦੀ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ।
ਲੈ ਲੈ ਕਾਕਾ ਤੂੰ ਪੁੱਤ ਆ ਜਾ, ਮੇਰਾ ਪੁੱਤ ਆ ਜਾ, ਮੇਰਾ ਪੁੱਤ।
ਉਹ ਵੇ ਸੂਟ ਕਿੱਡਾ ਘੁੱਟ ਕੇ ਬੈਠੀ। ਸੋਹਣਾ ਵਾ ਸੂਟ ਮੇਰੇ ਪੁੱਤ ਦਾ?
ਆ ਲੈ।
ਸੋਹਣਾ ਵਾ ਰੀਤ ਸੂਟ?
ਲੈ ਜਾ।
ਅਲਮਾਰੀਆਂ ਦਾ ਹਜੇ ਖਲਾਰਾ ਪਾਇਆ, ਹੁਣ ਕਾਗਜ਼ ਪੱਤਰ ਵੇਖਣੇ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਕਾਗਜ਼ ਪੱਤਰ ਉਦੋਂ ਇੱਕੋ ਵਾਰੀ ਇਕੱਠੇ ਕਰਕੇ ਲੈ ਗਈ ਹਾਂ ਤੇ ਹੁਣ ਡਈ ਆ ਵੇਖਣ ਇੱਕ ਇੱਕ ਕਰਕੇ ਕਿ ਲੱਭ ਜਾਣ ਕੋਈ।
ਅੱਜ ਕਰ ਦੇਣੀ।
ਹਾਂਜੀ, ਅੱਜ ਕਰ ਦੇਣੀ, ਸ਼ਾਮਾਂ ਤੱਕ ਵਿਹੜਾ ਵੂਹੜਾ ਧੋ ਕੇ ਅੰਦਰੋਂ ਸਾਰਾ ਸੁਕਾ ਕੇ ਸਮਾਨ ਥਾਂ ਥੂੰ ਤੇ ਕੱਲ੍ਹ ਨੂੰ ਪੂਰੇ ਆਪਣੇ ਆ ਜਾਣਾ ਵਾ, ਪੂਰੇ ਲੀਹ ਤੀਹ ਤੇ ਕੰਮ ਆ ਜਾਣਾ ਆ ਕਿ ਸਫਾਈ ਕਰੋ ਤੇ ਵਿਹਲੇ ਹੋਵੋ।
ਇੱਕ ਸਬਸਕ੍ਰਾਈਬਰ ਬੁਲਾ ਰਿਹਾ ਬਹੁਤ ਦਿਨਾਂ ਦਾ, ਕਹਿੰਦਾ ਸਾਡੇ ਕੋਲ ਆਓ। ਉਹ ਵੀ ਵਿਚਾਰੇ ਹੜ ਫਸ ਗਏ। ਸਾਡੇ ਕੋਲ ਆਓ।
ਆਪਾਂ ਅੱਜ ਸ਼ਾਇਦ ਜਾਈਏ ਉਹਨਾਂ ਘਰ ਘੋਨੇਵਾਲ।
ਘੋਨੇਵਾਲ ਬੜਾ ਮਨ।
ਘੋਨੇਵਾਲ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਘਰ ਦੀ ਥੋੜ੍ਹੀ ਜਿਹੀ ਸੈਟਿੰਗ ਕੀਤੀ ਸੀ ਅੰਦਰਾਂ ਦੀ, ਮਤਲਬ ਕਿ ਕੱਪੜੇ ਵਗੈਰਾ ਸੁਕਾ ਕੇ ਤੇ ਦੂਜੇ ਅੰਦਰ ਰੱਖਤੇ ਆ, ਉਹ ਵੀ ਤੁਹਾਨੂੰ ਵਿਖਾ ਦਿੰਨੀ ਆ। ਤੇ ਬਾਕੀ ਥੋੜ੍ਹੀ ਸਾਫ਼ ਸਫਾਈ ਕੀਤੀ ਆ ਸਾਰੀ, ਤੇ ਸਾਰੀ ਸੈਟਿੰਗ ਥੋੜ੍ਹੀ ਥੋੜ੍ਹੀ ਅੰਦਰਾਂ ਦੀ ਹੋਈ ਆ, ਤੇ ਉਹ ਮੈਂ ਤੁਹਾਨੂੰ ਵਲੋਗ 'ਚ ਵਿਖਾਉਣੀ ਆ। ਤੇ ਹੁਣ ਆਪਾਂ ਬਾਜ਼ਾਰ ਥੋੜ੍ਹਾ ਕੰਮ ਆ ਤੇ ਉੱਥੇ ਚੱਲੇ ਆ। ਤੇ ਮੈਂ ਪਾਪਾ ਨੂੰ ਕਹਿਣ ਡਈ ਹਾਂ, ਮੈਂ ਕਿਹਾ ਅੱਜ ਥੋੜ੍ਹਾ ਜਿਹਾ ਨਾ ਘਰ ਦਾ ਮੂੰਹ ਦੇਖਣ ਨੂੰ ਮਿਲਿਆ ਵਾ, ਥੋੜ੍ਹਾ ਜਿਹਾ ਚੰਗਾ ਲੱਗਣ ਡਿਆ ਤਿਆਰ ਤਿਉਰ ਹੋਣਾ ਘਰ 'ਚ। ਅੱਗੇ ਤੇ ਕੁਝ ਸਮਝ ਹੀ ਨਹੀਂ ਲੱਗਦਾ, ਨਾ ਕੁਝ ਪਤਾ ਲੱਗਦਾ ਕੱਪੜਾ ਕਿੱਥੇ ਪਿਆ
ਇੰਨਾ ਕੁ ਖਲਾਰਾ ਪਿਆ ਸੀ ਕਿ ਸਮਝ ਹੀ ਨਹੀਂ ਲੱਗਦੀ ਬਿਲਕੁਲ।
ਸਮਝ ਹੀ ਨਹੀਂ
ਆ ਤੇ Simu ਨੇ ਜਿਹੜਾ ਜਨਮ ਦਿਨ ਤੇ ਸੂਟ ਪਾਉਣਾ ਤੇ ਇਹਨਾਂ ਨੂੰ ਅੱਜ ਸੂਟ ਉਹ ਪਾਏ ਨੇ।
ਆਹ ਵੇਖੋ।
ਇੱਕੋ ਜਿਹੇ ਦੋਵਾਂ ਭੈਣਾਂ
ਨਿਕਲੇ ਆ ਪਰ ਅਸੀਂ ਸਵਾਂਗੇ।
ਧੋ ਧਾ ਕੇ, ਹਾਂਜੀ, ਕੱਲ੍ਹ ਮਿਲੇ ਸੀ ਉੱਥੋਂ।
ਕੱਲ੍ਹ ਮਿਲੇ।
ਕੱਲ੍ਹ ਲੈ ਕੇ ਆਏ ਹਾਂ। ਸੀਪ ਕੇ ਤੇ ਉਹਨੇ ਰੱਖੇ ਸੀ, ਪਰ ਹਾੜੀ ਆ ਗਿਆ।
ਤੇ Simu ਬੋਲੋ, ਕੀ ਬੋਲਦੇ ਹੁੰਦੇ? ਹੈਲੋ ਜੀ, ਸ਼ਹਿਰ ਚ ਬੋਲਦੇ
ਚਲ ਗਏ ਬਾਹਰ। ਕਿਤੇ ਚੱਲ ਗਏ ਰਿਸ਼ਤੇਦਾਰਾਂ ਦੇ।
ਹਾਂ।
ਆਪਾਂ ਚੱਲੇ ਸ਼ਹਿਰ ਚੀਜ਼ੀ ਲੈਣ। ਕੱਪੜੇ ਸੁੱਕਣੇ ਪਾਤੇ ਆ ਤੇ ਚੱਲੇ ਚੀਜ਼ੀ ਲੈਣ।
ਕੱਪੜੇ ਸੁੱਕਣੇ ਪਾਤੇ ਆ ਤੇ ਹੁਣ ਆਪਾਂ ਇੱਥੋਂ ਤੁਸੀਂ ਲਾ ਲਓ ਕਿ ਆਪਾਂ ਝੂਠ ਨਹੀਂ ਬੋਲਣੇ, ਜਿਹੜੇ ਕੱਪੜੇ ਧੋਤੇ ਸੀ ਸੁੱਕਣੇ ਪਾਤੇ ਆ, Simu ਨੇ ਪਾਏ ਆ ਤੇ ਹੁਣ ਆਪਾਂ ਚੱਲੇ ਆ।
ਹੁਣ ਆਪਾਂ ਚੱਲੇ।
ਤੇ ਆਪਣੇ ਸੂਟ ਤੇ ਵਿਖਾਓ ਖੜੀਆਂ ਹੋ ਕੇ।
ਚਲੋ, ਸੂਟ ਵਿਖਾ ਲਓ।
ਸੂਟ ਵਿਖਾਓ, ਸੂਟ। ਸੂਟ ਵਿਖਾਓ।
ਕਿਹੜਾ ਸੋਹਣਾ। ਚਲੋ, ਆਪਾਂ ਜੱਫੀ ਪਾਓ, ਲਾਡੀ ਕਰੋ ਨਾਲੇ। ਜੱਫੀ ਪਾਓ।
ਪਈਆਂ, ਪਈਆਂ ਨੇ, ਪਈਆਂ।
ਉੱਧਰ ਮੂੰਹ ਕਰਕੇ, ਉੱਧਰ ਮੂੰਹ ਕਰਕੇ। ਐਂ ਕਰਕੇ ਲਾਡੀ ਕਰੋ, ਲਾਡੀ ਕਰੋ, ਲਾਡੀ ਕਰੋ।
ਲੈ
ਆ ਬਹਿ ਗਈ। ਮੋਟੋ ਇੱਧਰ।
ਬਹਿ ਗਈ।
ਭਾਜੀ, ਭਾਜੀ।
ਚਲੋ, ਹੁਣ ਆਪਾਂ ਚੱਲੇ ਬਾਜ਼ਾਰ, ਬਾਕੀ ਵਲੋਗ ਉੱਥੇ ਜਾ ਕੇ।
ਪਾਪਾ ਹੁਣੀ ਆਉਣ ਡੇ ਆ ਤੇ ਮੈਂ ਵੇਟ ਕਰਨ ਡਈ। Simu ਵੀ ਕਹਿੰਦੀ ਪਾਪਾ ਕੋਲ ਹੀ ਬਹਿਣਾ ਤੇ ਰੀਤ ਨੂੰ ਫਿਰ।
ਚਲੋ ਚੁੱਕੋ ਫਾਫੇ ਫੂਫੇ, ਚਲੋ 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 ਮੇਰੀ ਫੌਜ, ਚਲੋ ਮੇਰੀ ਫੌਜ। ਇੱਥੋਂ ਧੋ ਕੇ ਨਹੀਂ ਪਤਾ ਤੇਰਾ ਰੱਖ ਦੋ। ਵਿਹਲੇ ਹੋ ਜੀ ਅੱਜ। ਘੁੱਟ ਰਹਿੰਦੀ। ਲੈ ਵੇਖ ਲਾ, ਹੋ ਜਾਣਾ ਅਮਰੂਦ। ਹੈਂ, ਹੋ ਜਾਣਾ ਵਾ, ਹੋ ਜਾਣਾ ਹੈ ਨਾ। ਅਮਰੂਦ ਵਾਲਾ ਵਿਖਾਲ ਦਿਓ, ਅਮਰੂਦ ਕਰਤਾ ਖੜਾ ਹੋ ਜਾਣਾ।
ਮੂੰਹ ਦੀ ਛੱਤ ਲਈ।
ਕੀ?
ਮੂੰਹ ਦੀ ਛੱਤ ਲਈ।
ਛੱਤਲੇ ਨਹੀਂ, ਉਹ ਡਿੱਗ ਪਿਆ ਸੀ, ਉਹ ਡਿੱਗ ਪਿਆ ਸੀ ਅਮਰੂਦ, ਪਤਾ ਨਹੀਂ ਤੈਨੂੰ?
ਪਾਪਾ, ਮੂੰਹ ਦੀ ਛੱਤ ਲਈ। ਮੂੰਹ ਦੀ ਹੋਣਾ ਛੱਤ ਲਈ ਹੋਣਾ।
ਹਾਂ, ਛੱਤ ਤੇ ਤਰਪਾਲ ਪਾ ਲਈ ਆ ਹੁਣ ਮਿੱਟੀ ਪਾ ਕੇ, ਤੇ ਆਪਾਂ ਕਿਹਾ ਕਿ ਚਲੋ ਸਮਾਨ ਸਾਰਾ ਇੱਥੇ ਰੱਖ ਦਿੰਨੇ ਆ ਕਿ ਥੋੜਾ ਜਿਹੜਾ ਵਾ ਚੋਂਦਾ ਵਾ ਉਹ ਹੁਣ ਆ ਭੜੋਲਾ ਵੀ ਸਾਰਾ ਵੈਸੇ ਖਰਾਬ ਤੇ ਹੋ ਗਿਆ, ਪਰ ਧੋ ਧੋ ਕੇ ਥੋੜਾ ਸੂਤਰ ਕੀਤਾ ਵਾ ਤੇ ਪੇਟੀਆਂ 'ਚ ਇੱਥੇ ਸਮਾਨ ਰੱਖਤਾ ਵਾ ਹੁਣ। ਤੇ ਜਿਹੜਾ ਮਾੜਾ ਮੋਟਾ ਰਹਿ ਗਿਆ ਵਾ ਥੱਲੇ, ਉਹ ਹਜੇ ਸਾਂਭਣ ਵਾਲਾ ਵਾ, ਬਾਕੀ ਧੋ ਦਾਂਗੇ ਫਿਰ ਹੁਣ ਇਹਨੂੰ ਚੁਬਾਰੇ ਨੂੰ ਸਾਰੇ ਨੂੰ।
ਇਹ ਮੈਂ ਨਹੀਂ ਖਾਣੀ, ਤੂੰ ਖਾ। ਨਹੀਂ ਖਾ ਲਾ। ਉਹ ਦੇਖ ਤੂੰ। ਉਹ ਇਹ ਤੋਂ ਖਾ ਲਾ ਨਾ, ਫਿਰ ਖਰਾਬ ਹੋ ਜਾਣੀ। ਨਹੀਂ, ਤੂੰ ਖਾ ਲਾ, ਨਹੀਂ ਤੂੰ ਖਾ ਲਾ ਇਹਨੂੰ। ਵੇਖੋ, ਬਾਹਰ ਮਿਲਾ ਸਮਾਨ ਕਰ। ਲੈ। ਆਓ ਫੜਾ ਤੋਂ ਬਾਹਰ ਕਿਤੇ। ਸਾਰਾ ਖਰਾਬ ਕਰਦਾ ਕੱਪੜੇ, ਧੋ ਤੇ ਦੇਣੇ ਆ ਅਸੀਂ। ਅੱਗੇ ਜਿੱਥੇ ਇੰਨੇ ਧੋਏ ਆ, ਹੋਈ ਵੀ ਧੋ ਦਾਂਗੇ।
ਦੋ ਦੋ ਆਈਸਕ੍ਰੀਮ ਖਵਾਉਂਦੇ ਜੇ ਉਹਨੂੰ।